ਤੁਹਾਡਾ ਚੱਲਿਆ ਇੱਕ ਇੱਕ ਕਦਮ ਸਿਰ ਮੱਥੇ, ਔਰ ਮੈਂ ਤੁਹਾਡੇ ਇਸ ਪਿਆਰ ਦੀ ਕਦਰ ਦੀ ਸਿਰ ਝੁਕਾ ਕੇ ਕਦਰ ਕਰਦਾ ਹਾਂ। ਤੁਸੀਂ ਸਾਰੇ ਕੱਲੇ ਕੱਲੇ ਪਿੰਡ ਤੋਂ, ਸ਼ਹਿਰ ਵਾਰਡ ਤੋਂ ਔਰ ਕੱਲੇ ਕੱਲੇ ਮੁਹੱਲੇ ਤੋਂ ਚੱਲ ਕੇ ਆਏ ਹੋ। ਜਿੱਥੇ ਤੱਕ ਵੀ ਅਸੀਂ ਸੁਨੇਹਾ ਲਾ ਸਕੇ ਹਾਂ, ਕਿਉਂਕਿ ਟਾਈਮ ਘੱਟ ਸੀ, ਪਰ ਤੁਸੀਂ ਬਹੁਤ ਸਤਿਕਾਰ ਦਿੱਤਾ। ਇਹ ਬਣਦਾ ਵੀ ਹੈ ਕਿ ਅੱਜ ਜੋ ਹਾਲਾਤ ਬਣੇ ਹੈ, ਪੰਥ ਨੂੰ ਸੰਕਟ ਦੀ ਘੜੀ ਦੇਖਣੀ ਪਈ ਹੈ। ਹੁਣ ਕੱਲ੍ਹ ਹੀ ਅਸੀਂ ਬਹੁਤ ਹੀ ਲਾਸ਼ਾਨੀ ਸ਼ਹੀਦੀ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਹਾੜਾ ਮਨਾ ਕੇ ਹਟੇ ਆ, ਸਾਰੇ ਉਹਨਾਂ ਦੀ ਮਿੱਠੀ ਯਾਦ ਨੂੰ ਤਾਜ਼ਾ ਕੀਤਾ ਹੈ। ਸ਼ਾਂਤੀ ਦੇ ਪੁੰਜ ਗੁਰੂ ਅਰਜਨ ਦੇਵ ਜੀ ਨੇ ਉਹ ਸਾਮਰਾਜ ਦੇ ਖਿਲਾਫ ਆਵਾਜ਼ ਚੁੱਕੀ ਔਰ ਧਰਮ ਦਾ ਪ੍ਰਚਾਰ ਕੀਤਾ। ਮੁਗਲਾਂ ਦਾ ਤਸੀਹੇ ਵੀ ਸਹੇ ਪਰ ਸੀਹ ਨਹੀਂ ਵੱਟੀ, ਕੁਰਬਾਨੀ ਕੀਤੀ। ਪਹਿਲੀ ਸਿੱਖ ਧਰਮ ਦੀ ਕੁਰਬਾਨੀ ਸੀ, ਗੁਰੂ ਅਰਜਨ ਦੇਵ ਜੀ ਨੇ ਸ਼ਹਾਦਤ ਦਿੱਤੀ। ਔਰ ਉਦੋਂ ਮੀਆਂ ਮੀਰ ਜੀ ਨੇ ਕਿਹਾ ਸੀ ਕਿ ਹੁਕਮ ਕਰੋ ਗੁਰੂ ਜੀ, ਅਸੀਂ ਇੱਟ ਨਾਲ ਇੱਟ ਖੜਕਾ ਦਿੰਦੇ ਹਾਂ ਮੁਗਲਾਂ ਦੀ, ਪਰ ਉਹਨਾਂ ਨੇ ਕਿਹਾ ਸੀ ਭਾਣਾ ਮਿੱਠਾ ਕਰਕੇ ਮੰਨਣਾ। ਸੋ ਇਸੇ ਤਰ੍ਹਾਂ ਗੱਲ ਕਰੀਏ, ਜਿੱਥੇ ਪਹਿਲੀ ਸ਼ਹੀਦੀ ਸੀ, ਸਾਡੇ ਸਾਰੇ ਗੁਰੂਆਂ ਨੇ ਜਿੱਥੇ ਧਰਮ ਵਾਸਤੇ ਪ੍ਰਚਾਰ ਕੀਤਾ, ਉੱਥੇ ਛੋਟੇ ਸਾਹਿਬਜ਼ਾਦਿਆਂ ਦੀ ਕੁਰਬਾਨੀ ਹੋਈ, ਗੁਰੂ ਤੇਗ ਬਹਾਦਰ ਦੀ ਕੁਰਬਾਨੀ ਹੋਈ। ਸਿੱਖ ਪੰਥ ਲਈ, ਦੇਸ਼ ਕੌਮ ਲਈ ਉਹਨਾਂ ਨੇ ਆਪਣਾ ਸਾਰਾ ਜੀਵਨ ਲਾਇਆ। ਔਰ ਜਦੋਂ ਅੰਗਰੇਜ਼ਾਂ ਦਾ ਰਾਜ ਸੀ, ਐਸਜੀਪੀਸੀ ਲਈ ਗੁਰਦੁਆਰਿਆਂ ਤੇ ਮਹੰਤਾਂ ਦਾ ਕਬਜ਼ਾ ਹੋ ਗਿਆ ਸੀ, ਬੇਅਦਬੀਆਂ ਹੋ ਰਹੀਆਂ ਸੀ, ਉਦੋਂ ਪੁਰਖਾਂ ਨੇ ਸਾਡਿਆਂ ਨੇ ਬਹੁਤ ਹੀ ਜਦੋਜਹਿਦ ਕੀਤੀ, ਅੰਗਰੇਜ਼ ਨਾਲ, ਬ੍ਰਿਟਿਸ਼ ਨਾਲ ਟਾਕਰਾ ਕਰਕੇ ਸ਼੍ਰੋਮਣੀ ਕਮੇਟੀ ਲਈ ਜਦੋਜਹਿਦ ਕੀਤੀ। 1920 ਚ, 1925 ਜਾ ਕੇ ਐਕਟ ਬਣਿਆ, ਉਹਦੇ ਚੋਂ ਐਸਜੀਪੀਸੀ ਪੈਦਾ ਹੋਈ। ਔਰ ਇੱਥੇ ਦੀ ਸੁਲਝੇ ਹੋਏ ਸਾਡੇ ਪੁਰਖਾਂ ਨੇ, ਸਾਡੇ ਲੀਡਰਾਂ ਨੇ ਇੱਕ ਬਹੁਤ ਵੱਡੀ ਸੰਸਥਾ ਤਿਆਰ ਕਰਕੇ ਨਾਲ ਉਹਦੀ ਰਾਖੀ ਲਈ ਸ਼੍ਰੋਮਣੀ ਅਕਾਲੀ ਦਲ ਪੈਦਾ ਕੀਤਾ। ਉਹ ਸੇਧ ਲਈ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਜਿਹੜਾ ਤਖਤ ਰਚਾਇਆ, ਮੀਰੀ ਪੀਰੀ ਦਾ ਸੰਕਲਪ ਪੈਦਾ ਕੀਤਾ, ਉੱਥੋਂ ਸੇਧ ਲੈ ਕੇ ਸਾਡੀ ਸਾਰੀ ਕੌਮ ਜਦੋਜਹਿਦ ਕਰਦੀ ਰਹੀ ਹੈ। ਕੋਈ ਵੀ ਸੰਕਟ ਪੰਥ ਤੇ ਆਇਆ, ਕੋਈ ਵੀ ਸੰਘਰਸ਼ ਵਿੱਢਣਾ ਪਿਆ, Akal Takht ਤੋਂ ਆਗਿਆ ਲੈ ਕੇ, ਉੱਥੋਂ ਹੁਕਮ ਮੰਨ ਕੇ, ਉੱਥੋਂ ਜਥੇ ਤੋਰ ਕੇ ਲੜਾਈਆਂ ਲੜੀਆਂ, ਯੁੱਧ ਲੜੇ ਔਰ ਫਤਿਹ ਹਾਸਲ ਕੀਤੀ। ਸਾਰੇ ਤੁਸੀਂ ਜਾਣਦੇ ਹੋ ਸਾਧ ਸੰਗਤ ਜੀ, ਜਦੋਂ ਵੀ Akal Takht ਦਾ ਹੁਕਮ ਹੁੰਦਾ ਸੀ, ਜਦੋਂ ਵੀ ਅਸੀਂ ਸੋਝੀ ਸੰਭਲੀ ਹੈ, ਉਦੋਂ ਬਜ਼ੁਰਗ ਦੱਸਦੇ ਹੁੰਦੇ ਸੀ। ਔਰ ਮੇਰੇ ਤੋਂ ਪਹਿਲਾਂ ਸਰਦਾਰ ਮਲਕੀਤ ਸਿੰਘ ਬੀਏ ਨੇ ਵੀ ਤੁਹਾਨੂੰ ਇਤਿਹਾਸ ਨਾਲ ਜੋੜਿਆ ਔਰ ਇਹ ਪਰੰਪਰਾ ਬਾਰੇ ਦੱਸਿਆ। ਕੋਈ ਵੀ ਸੰਕਟ ਹੋਣਾ Akal Takht ਤੋਂ ਸੇਧ ਲੈ ਕੇ ਉੱਥੋਂ ਅਗਵਾਈ Akal Takht ਦੀ ਰਹਿਨਮਾਈ ਹੇਠ ਸਿੰਘ ਚੱਲਦੇ ਸੀ ਔਰ ਫਤਿਹ ਪ੍ਰਾਪਤ ਕਰਦੇ ਸੀ। ਹੁਣ ਮੈਂ ਜ਼ਿਆਦਾ ਸ਼ਬਦਾਂ 'ਚ ਨਾ ਜਾਂਦਾ ਹੋਇਆ, ਜਿੱਥੇ ਅਕਾਲੀ ਦਲ ਨੇ ਐਸਜੀਪੀਸੀ ਦੀ ਬਾੜ ਵਰ ਕੇ ਕੰਮ ਕੀਤਾ, ਉੱਥੇ ਪੰਜਾਬ ਦੇ ਹਿੱਤਾਂ ਲਈ, ਸਿੱਖ ਸੰਘਰਸ਼ਾਂ ਲਈ, ਆਪਣੇ ਹੱਕਾਂ ਲਈ ਲੜਾਈਆਂ ਲੜੀਆਂ। ਜਿੱਥੇ ਦੇਸ਼ ਨੂੰ ਆਜ਼ਾਦ ਕੀਤਾ, ਉੱਥੇ ਪੰਜਾਬ ਦੇ ਹੱਕਾਂ ਲਈ ਵੀ ਲੜੇ। ਸੋ ਮੈਂ ਕਹਿ ਸਕਦਾ ਕਿ ਇਹ ਸਾਰੀ ਜਿਹੜੀ ਕਿਰਪਾ ਹੈ, ਅਕਾਲ ਪੁਰਖ ਦੀ ਕਿਰਪਾ ਹੈ, ਜਿਹੜਾ ਸਾਡਾ ਤਖਤ ਸੀ ਉੱਥੋਂ ਅਸੀਂ ਅਸ਼ੀਰਵਾਦ ਲੈਂਦੇ ਸੀ। ਅੱਜ ਇਹੋ ਜਿਹੀ ਸੰਕਟ ਅਸੀਂ ਮੋੜ ਤੇ ਖੜੇ ਹਾਂ, ਸਾਰੀ ਸਾਡੀ ਸਿੱਖ ਪੰਥ ਇੱਕ ਖਲਾਰਾ ਪੈ ਗਿਆ। ਜਦੋਂ ਤੋਂ ਸਾਡੀ ਸਰਕਾਰਾਂ ਹੁੰਦੇ ਹੋਏ, ਆਪਣਾ ਰਾਜ ਹੁੰਦੇ ਹੋਏ, ਅਸੀਂ Akal Takht ਤੋਂ ਵੀ ਪਿੱਠ ਮੋੜੀ, ਉਹਨਾਂ ਦੇ ਹੁਕਮਾਂ ਤੋਂ ਵੀ ਪਿੱਠ ਮੋੜੀ, ਔਰ ਜਿਹੜੇ ਸਾਡੇ ਸੰਘਰਸ਼ ਸੀ, ਜਿਨ੍ਹਾਂ ਲਈ ਕੁਰਬਾਨੀਆਂ ਕਰਕੇ ਪਾਰਟੀ ਬਣੀ ਸੀ, ਉਹ ਹੱਕਾਂ ਲੜਾਈ ਲੜਨੀ ਵੀ ਅਸੀਂ ਛੱਡ ਦਿੱਤੀ। ਸੋ 2 ਦਸੰਬਰ ਦਾ ਜਿਹੜਾ ਇੱਕ ਹੁਕਮਨਾਮਾ ਹੋਇਆ, ਉਹ ਤੋਂ ਪਹਿਲਾਂ ਮੈਂ ਯਾਦ ਕਰਾਵਾਂ, 1999 ਚ ਇਸੇ ਤਰ੍ਹਾਂ ਖਲਾਰਾ ਪਿਆ ਸੀ, ਜਦੋਂ ਭਾਈ ਰਣਜੀਤ ਸਿੰਘ ਜੀ ਉਦੋਂ ਦੇ ਤਤਕਾਲੀ ਜਥੇਦਾਰ, ਉਹਨਾਂ ਨੇ ਵੀ ਇਹੀ ਕਿਹਾ ਸੀ ਜੋ 2 ਦਸੰਬਰ ਨੂੰ ਕਿਹਾ ਕਿ ਭਾਈ ਆਪਣਾ ਇਹ ਖਲਾਰਾ ਨਾ ਪਾਓ, ਇਕੱਠੇ ਹੋ ਕੇ ਪੰਥ ਦੀ ਅਗਵਾਈ ਕਰੋ, ਇਕੱਠੇ ਹੋ ਕੇ ਸਾਰੇ ਆਪਣੇ ਜਿਹੜੀ ਹੈ ਤੁਸੀਂ ਫੰਕਸ਼ਨ ਹੈ ਉਹ ਜਿਹੜੇ ਇਕੱਠੇ ਹੋ ਕੇ ਕਰਨੇ। ਉਦੋਂ ਵੀ ਇਹੀ ਕੀਤਾ ਗਿਆ, ਉਹਨਾਂ ਨੂੰ ਬਾਹਰ ਕੱਢ ਦਿੱਤਾ ਗਿਆ, ਕਿਉਂਕਿ ਜਿਹੜਾ ਬੰਦਾ ਸੱਚ ਬੋਲਦਾ ਹੈ, ਸੱਚ ਤੇ ਪਹਿਰਾ ਦਿੰਦਾ ਹੈ, Akal Takht ਦੀ ਮਰਿਆਦਾ ਬਹਾਲ ਰੱਖਦਾ ਹੈ, ਉਹ ਸ਼ਾਇਦ ਕੁਝ ਲੋਕਾਂ ਨੂੰ ਪਸੰਦ ਨਹੀਂ ਹੁੰਦਾ। ਸੋ ਇਸੇ ਤਰ੍ਹਾਂ 2 ਦਸੰਬਰ ਦਾ ਹੁਕਮਨਾਮਾ ਜਦੋਂ ਹੋਇਆ, ਇੱਕ ਨਵੀਂ ਉਮੀਦ Akal Takht ਸਾਹਿਬ ਤੋਂ ਪੂਰੀ ਦੁਨੀਆ 'ਚ ਇੱਕ ਸੁਨੇਹਾ ਗਿਆ ਕਿ Akal Takht ਸਿੱਖਾਂ ਦੀ ਏਡੀ ਵੱਡੀ ਸੰਸਥਾ ਹੈ ਕਿ ਜਿਹਦਾ ਹੁਕਮ ਮੰਨ ਕੇ ਵੱਡੇ ਤੋਂ ਵੱਡਾ ਜਿਹੜਾ ਸਿੱਖ ਹੈ, ਚਾਹੇ ਉਹ ਮਹਾਰਾਜਾ ਰਣਜੀਤ ਸਿੰਘ ਜੀ, ਉਦੋਂ ਵੀ ਕੋਈ ਜੇ ਉਹਨਾਂ ਤੋਂ ਕੁਰੀਤੀ ਹੋਈ ਹੈ ਤਾਂ ਸੀਸ ਨਿਵਾ ਕੇ ਉਹਨਾਂ ਨੇ ਜੋ ਵੀ Akal Takht ਨੇ ਸਜ਼ਾ ਲਾਈ ਹੈ ਉਹ ਸਿਰ ਮੱਥੇ ਕਬੂਲ ਕਰਕੇ ਨਿਭਾਈ ਹੈ।
ਅੱਜ ਦੇ ਲੀਡਰ ਉੱਥੇ ਜਾ ਕੇ ਮਾਫੀਆਂ ਵੀ ਮੰਗਦੇ ਨੇ, ਬੱਜਰ ਕੁਰਹਿਤਾਂ ਕਰਕੇ, ਬੱਜਰ ਗਲਤੀਆਂ ਕਰਕੇ, ਸਰਕਾਰਾਂ ਰਹਿੰਦੇ ਹੋਏ ਆਪਣੇ ਸਿੱਖਾਂ ਤੇ ਜ਼ੁਲਮ ਕਰਕੇ। ਪਰ ਗਲਤੀ ਇੱਕ ਫਰੇਮ 'ਚ ਅਸੀਂ ਕਹਿ ਸਕਦੇ ਹਾਂ ਕਿ ਫਾਰਮੈਲਿਟੀ ਕੀਤੀ। ਜਦੋਂ ਸਜ਼ਾ ਭੁਗਤ ਕੇ, ਧਾਰਮਿਕ ਸਜ਼ਾ ਭੁਗਤ ਕੇ ਬਾਹਰ ਆਏ ਤਾਂ ਮੁੱਕਰ ਗਏ। ਸੋ ਇੱਕ ਪਾਸੇ Akal Takht ਦਾ ਹੁਕਮਨਾਮਾ ਹੈ, ਜਿਸ ਹੁਕਮਨਾਮੇ ਨੇ ਇੱਕ 5 ਮੈਂਬਰੀ 7 ਮੈਂਬਰੀ ਕਮੇਟੀ ਬਣਾਈ ਸੀ, ਦੋ ਆਗੂ ਉਹ ਤੋਂ ਪਿੱਛੇ ਹਟ ਗਏ, ਪਰ 5 ਮੈਂਬਰ ਸਰਦਾਰ ਮਨਪ੍ਰੀਤ ਸਿੰਘ ਯਾਲੀ, ਸਰਦਾਰ ਇਕਬਾਲ ਸਿੰਘ ਜੀ ਝੁੰਦਾ ਸਾਹਿਬ, ਸਰਦਾਰ ਗੁਰਪ੍ਰਤਾਪ ਸਿੰਘ ਜੀ ਵਡਾਲਾ ਸਾਹਿਬ, ਬੀਬੀ ਸਤਵੰਤ ਕੌਰ ਔਰ ਸਰਦਾਰ ਸੰਤਾ ਸਿੰਘ ਜੀ ਉਮੇਦਪੁਰੀ, ਇਹ ਪੰਜੇ ਜਿਹੜੇ ਸਾਡੇ Akal Takht ਨੇ ਸਾਡੀ ਕਰੋੜਾਂ ਦੀ ਜਨਸੰਖਿਆ ਚੋਂ ਸਿੱਖਾਂ ਦੀ ਆਪਣੀ ਲੋਕਾਂ ਤੋਂ ਚੁਣੇ ਹੈ। ਅਸੀਂ ਕਹਿ ਸਕਦੇ ਹਾਂ ਅਸੀਂ ਵਡਭਾਗੇ ਹਾਂ ਕਿ ਇਹ ਟੀਮ ਸਾਡੇ ਕੋਲ ਆਈ ਹੈ, ਕਿਉਂਕਿ ਇਹ ਪੰਥ Akal Takht ਦਾ ਹੁਕਮ ਔਰ ਉਹਨਾਂ ਦਾ ਸੁਨੇਹਾ ਲੈ ਕੇ ਸਾਡੇ ਕੋਲ ਆਈ। ਇਹਨਾਂ ਨੂੰ ਇਹ ਕਿਉਂ ਲੋੜ ਪਈ ਇਸੇ ਖੜਨ ਦੀ? ਕਿਉਂਕਿ ਜੋ ਸਾਡਾ ਧੁਰਾ ਸੀ, ਅਕਾਲੀ ਦਲ ਸੀ, Akal Takht ਸੀ, ਸ਼੍ਰੋਮਣੀ ਕਮੇਟੀ ਸੀ, ਤਿੰਨਾਂ ਸਾਡੇ ਜਿਹੜੇ ਸੰਸਥਾਵਾਂ ਨੇ, ਵੱਡੀਆਂ ਸੰਸਥਾਵਾਂ ਨੇ, ਇਹਨਾਂ ਨੂੰ ਬਹੁਤ ਵੱਡੀ ਢਾਹ ਲੱਗੀ ਹੈ। ਸਾਧ ਸੰਗਤ ਜੀ, ਸੋਚ ਕੇ ਦੇਖੋ, ਜਦੋਂ Akal Takht ਦਾ ਹੁਕਮ ਹੁੰਦਾ ਸੀ ਤਾਂ ਦਿੱਲੀ ਦਾ ਤਖਤ ਹਿੱਲ ਜਾਂਦਾ ਸੀ। ਜਦੋਂ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਕੋਈ ਬੋਲਦਾ ਸੀ ਤਾਂ ਦਿੱਲੀ ਸਰਕਾਰ ਨੂੰ ਭਾਜੜਾਂ ਪੈ ਜਾਂਦੀਆਂ ਸੀ। ਸੋ ਅਸੀਂ ਹਰ ਇੱਕ ਮੋਰਚੇ 'ਚ ਸਫਲਤਾ ਤਾਂ ਹੀ ਹਾਸਲ ਕੀਤੀ ਹੈ ਜੇ ਆਪਾਂ ਆਪਣੇ ਮਰਿਆਦਾ ਕਾਇਮ ਰੱਖੀ ਹੈ ਔਰ ਤਖਤਾਂ ਦਾ ਹੁਕਮ ਅਸੀਂ ਮੰਨਦੇ ਆਏ ਹਾਂ, ਸਾਡੀ ਲੀਡਰਸ਼ਿਪ ਮੰਨਦੀ ਹੈ, ਉਦੋਂ ਤੱਕ ਚੜ੍ਹਦੀ ਕਲਾ 'ਚ ਪੰਥ ਰਿਹਾ ਹੈ। ਅੱਜ ਸੋਚਣ ਦੀ ਲੋੜ ਹੈ ਸਾਰਿਆਂ ਨੂੰ ਕਿ ਇਹ ਜੋ ਖਲਾ ਜਾਂ ਸਾਡੇ ਦਿਲਾਂ 'ਚ ਦਰਦ ਜਿਹੜਾ ਪੈਦਾ ਹੋਇਆ ਹੈ, ਇਹ ਜਿਹੜਾ ਇੱਕ ਖਲਾਰਾ ਪੈ ਗਿਆ, ਉਹਨੂੰ ਪੂਰਾ ਕਰਨ ਲਈ ਸਾਨੂੰ 2 ਦਸੰਬਰ ਦਾ ਪੂਰਾ ਹੁਕਮਨਾਮਾ ਪੜ੍ਹਨਾ ਪਊਗਾ ਔਰ ਉਹ ਤੇ ਅਮਲ ਕਰਨਾ ਪਊਗਾ। ਮੈਂ ਜ਼ਿਆਦਾ ਸ਼ਬਦਾਂ 'ਚ ਨਹੀਂ ਜਾਣਾ ਕਿਉਂਕਿ ਸਾਡੇ ਲੀਡਰ ਸਾਹਿਬਾਨਾਂ ਨੇ ਬੋਲਣਾ ਹੈ। ਸੋ ਸਾਧ ਸੰਗਤ ਜੀ, ਤੁਸੀਂ ਬਹੁਤ ਸਿਆਣੇ ਹੋ, ਸੁਲਝੇ ਹੋਏ ਹੋ। ਅੱਜ ਉਹ ਤਾਂ ਗੱਲ ਹੈ ਨਹੀਂ ਕਿ ਇਸ ਜ਼ਿਲ੍ਹੇ 'ਚ ਜਾ ਕੇ ਆਪਾਂ ਹੋਰ ਕਹਿ ਦਈਏ, ਦੂਜੇ ਜ਼ਿਲ੍ਹੇ 'ਚ ਹੋਰ ਕਹਿ ਦਈਏ। ਇੱਥੇ ਸੱਚਾਈ ਨੇ ਪੈਰ ਲਾਉਣੇ ਨੇ। ਜਦੋਂ ਸੱਚ ਦੀ ਕੋਈ ਗੱਲ ਕਰੂਗਾ, ਸੰਗਤ ਉਹਦੇ ਨਾਲ ਖੜੂਗੀ। ਸੱਚ ਤੇ ਪਹਿਰਾ ਦੋਗੇ ਤੇ ਉਹਦਾ ਨਾਲ ਸੰਗਤ ਚੱਲੂਗੀ। ਸਾਨੂੰ ਪੂਰੀ ਉਮੀਦ ਹੈ ਅਲੀ ਸਾਹਿਬ ਕਿ ਤੁਸੀਂ ਆਪਣੇ 5 ਮੈਂਬਰ ਔਰ ਪੂਰੀ ਟੀਮ ਪਿੱਛੇ ਲੈ ਕੇ ਆਪਣੇ ਇਰਾਦੇ ਤੇ ਪੱਕੇ ਰਹੋ ਔਰ ਇਹ ਸਿੱਖ ਸੰਗਤ ਤੁਹਾਡੇ ਪਿੱਛੇ ਪਹਿਰਾ ਮੋਢੇ ਨਾਲ ਮੋਢਾ ਲਾ ਕੇ ਚੱਲੂਗੀ। ਮੈਂ ਯਾਦ ਕਰ ਰਿਹਾ ਸੀ ਕਿ ਅੱਜ ਦੇ ਦਿਨ ਜੇ ਕੈਪਟਨ ਕਮਲਜੀਤ ਸਿੰਘ ਹੁੰਦੇ, ਜਿਵੇਂ Akal Takht ਤੋਂ ਕਮੇਟੀ ਬਣਾਈ ਸੀ, ਤਾਂ ਮੈਂ ਕਹਿ ਸਕਦਾ ਕਿ ਪਹਿਲੀ ਕਤਾਰ 'ਚ ਉਸ ਕਮੇਟੀ ਨਾਲ ਮੋਢਾ ਨਾਲ ਮੋਢਾ ਲਾ ਕੇ ਅਗਵਾਈ ਕਰਦੇ। ਸੋ ਮੈਂ ਕਿਉਂਕਿ ਦੁੱਖ ਆਉਂਦਾ ਹੈ ਅੱਜ ਦੇ ਹਾਲਾਤ ਨੂੰ ਦੇਖ ਕੇ ਔਰ ਉਦੋਂ ਦੇ ਹਾਲਾਤ ਨੂੰ ਦੇਖ ਕੇ, ਸੋ ਅਸੀਂ ਆਪਣੀਆਂ ਸੰਸਥਾਵਾਂ ਨੂੰ ਮਜ਼ਬੂਤ ਕਰਨ ਲਈ ਆਪਣੇ ਜਿਹੜੇ ਹੱਕੀ ਮੰਗ ਹੈ, ਪੰਜਾਬ ਦੇ ਜਿਹੜੇ ਮਸਲੇ ਹੈ, ਉਹ ਆਪਾਂ ਤਾਂ ਹੀ ਆਪਾਂ ਉਹਨਾਂ ਵੱਲ ਵੱਧ ਸਕਦੇ ਹਾਂ। ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ 2 ਦਸੰਬਰ ਨੂੰ ਹੋਇਆ ਹੁਕਮ ਪੁਨਰ ਸੁਰਜੀਤੀ ਵਾਸਤੇ ਅਸੀਂ ਹੰਭਲਾ ਮਾਰਨਾ ਹੈ। ਔਰ ਬਹੁਤ ਸਾਰੇ ਮੈਂ ਖੁਸ਼ੀ ਨਾਲ ਕਹਿ ਸਕਦਾ ਕਿ ਅਲੀ ਸਾਹਿਬ ਬਹੁਤ ਸਾਰੇ ਅੱਜ ਕਹਿ ਰਹੇ ਸੀ ਕਿ ਅਸੀਂ ਕਾਪੀਆਂ ਵਾਪਸ ਕਰਨੀ ਹੈ। ਉਹ ਜਿਵੇਂ ਵੀ ਤੁਸੀਂ ਹੁਕਮ ਕਰੋਗੇ ਜਾਂ ਇਕੱਠੀ ਕਰਕੇ ਤੁਸੀਂ ਕਹੋਗੇ, ਉੱਥੇ ਅਸੀਂ ਪਹੁੰਚਾਵਾਂਗੇ ਜਿਹੜੀ ਭਰਤੀ ਦੀ ਹੈ। ਔਰ ਮੈਂ ਬੇਨਤੀ ਕਰਦਾ ਸਟੇਜ ਤੋਂ, ਜਿਨ੍ਹਾਂ ਮੇਰੇ ਵੀਰਾਂ ਨੂੰ ਹਾਲੇ ਕਾਪੀਆਂ ਨਹੀਂ ਮਿਲੀ, ਉਹ ਸਾਡੇ ਨਾਲ ਸੰਪਰਕ ਕਰਨ, ਅਸੀਂ ਉਹਨਾਂ ਨੂੰ ਮੈਂਬਰਸ਼ਿਪ ਦੀ ਭਰਤੀ ਦੀ ਕਾਪੀਆਂ ਦੇਵਾਂਗੇ ਔਰ ਕੋਈ ਇਹਦੀ ਫੀਸ ਨਹੀਂ ਹੈ। Akal Takht ਨੂੰ ਸਮਰਪਿਤ ਹੋ ਕੇ ਆਪਾਂ ਨੇ ਭਰਤੀ ਕਰਨੀ ਹੈ ਔਰ ਜੈਨੂਅਨ ਭਰਤੀ ਕਰਨੀ ਹੈ। ਅਸੀਂ ਹਰ ਇੱਕ ਬੰਦੇ ਦਾ ਆਧਾਰ ਕਾਰਡ ਨੰਬਰ ਪਾਇਆ ਹੋਇਆ ਹੈ ਔਰ ਹਰ ਇੱਕ ਬੰਦੇ ਦਾ ਫੋਨ ਨੰਬਰ ਉੱਤੇ ਪਾਇਆ ਹੋਇਆ ਹੈ। ਇੱਕ ਪਰਿਵਾਰ ਦਾ ਜੇ 5 ਮੈਂਬਰ ਆ ਤਾਂ ਇੱਕ ਫੋਨ ਨੰਬਰ ਉੱਤੇ ਮੁਖੀ ਦਾ ਪਾਇਆ ਹੋਇਆ ਹੈ। ਸੋ ਇਸੇ ਤਰ੍ਹਾਂ ਆਪਾਂ ਨੇ ਰਲ ਮਿਲ ਕੇ ਇਸ ਹੰਭਲਾ ਮਾਰਨਾ ਹੈ। ਮੈਂ ਫਿਰ ਤੋਂ ਸਾਰੇ ਹੀ ਸੰਗਤ ਦਾ, ਦੇਖੋ ਅਸੀਂ ਸਲਾਹ ਕੀਤੀ ਸੀ, ਅਸੀਂ 209 ਲਿਖੇ ਸੀ ਵੀ ਬੋਲ ਦਵਾਂਗੇ, ਹਜ਼ਾਰਾਂ ਦੀ ਗਿਣਤੀ 'ਚ ਤੁਸੀਂ ਆਏ ਹੋ। ਜੇ 200 ਬੰਦਿਆਂ ਦੇ ਨਾਮ ਬੋਲਤੇ ਤਾਂ 800 ਬੰਦੇ ਕਹਿਣਗੇ ਸਾਡਾ ਇੱਥੇ ਹਾਜ਼ਰੀ ਨਹੀਂ ਲੱਗੀ। ਸੋ ਮੈਂ ਹੱਥ ਬੰਨ੍ਹ ਕੇ, ਦੋਨੇ ਹੱਥ ਬੰਨ੍ਹ ਕੇ ਥੋੜਾ ਇੱਕ ਇੱਕ ਬੰਦੇ ਦਾ ਚੱਲਿਆ ਹੋਇਆ ਕਦਮ ਸਿਰ ਮੱਥੇ, ਸਾਰਿਆਂ ਦੀ ਹਾਜ਼ਰੀ ਮੇਰੇ ਦਿਲ 'ਚ ਹੈ, ਕਿਉਂਕਿ ਮੈਂ ਗੇਟ ਤੇ ਖੜਿਆ ਸਵੇਰ ਦਾ, ਤੁਹਾਨੂੰ ਸਾਰਿਆਂ ਨੂੰ ਹੀ ਮਿਲ ਰਿਹਾ, ਸਾਰਿਆਂ ਦੀ ਹਾਜ਼ਰੀ ਮੇਰੇ ਸਿਰ ਮੱਥੇ। ਦਿਲ ਦੀ ਗਹਿਰਾਈਆਂ ਤੋਂ ਤੁਹਾਡਾ ਧੰਨਵਾਦ ਕਰਦਾ ਔਰ ਆਸ ਕਰਦਾ ਕਿ ਆਉਣ ਵਾਲੇ ਸਮੇਂ ਵਿੱਚ ਵੀ ਜਿਵੇਂ ਸਾਨੂੰ ਇਹ ਕਮੇਟੀ ਹੁਕਮ ਕਰੂਗੀ ਉਸੇ ਤਰ੍ਹਾਂ ਅਸੀਂ ਇਸ ਤੇ ਪਹਿਰਾ ਦੇਣਾ ਹੈ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਮੈਂ 2-4 ਨਾਰੇ ਲਵਾਵਾਂਗਾ। ਇੱਕ ਮੈਂ ਹੋਰ ਬੇਨਤੀ ਕਰਾਂਗਾ ਕਿ ਸਟੇਜ ਤੋਂ ਜਿੱਥੇ ਵੀ ਅਸੀਂ ਜਿੰਨਾ ਚਿਰ ਭਰਤੀ ਸਾਡੀ ਹੋ ਰਹੀ ਹੈ, ਕਮੇਟੀ ਬਣ ਰਹੀ ਹੈ, ਅੱਗੇ ਇਹਨਾਂ ਦੀ ਫਾਈਨਲ ਚੋਣ ਕੋਈ ਹੋਊਗੀ ਉਦੋਂ ਲੀਡਰਸ਼ਿਪ ਦੇ ਨਾਂ ਦਾ ਨਾਰਾ ਮਾਰਨਾ। ਉਹ ਤੋਂ ਪਹਿਲਾਂ ਅਸੀਂ Akal Takht ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ, ਬੋਲੇ ਸੋ ਨਿਹਾਲ ਦਾ ਨਾਰਾ ਮਾਰਨਾ ਹੈ ਔਰ 5 ਮੈਂਬਰੀ ਕਮੇਟੀ ਦਾ ਨਾਰਾ ਮਾਰਨਾ ਹੈ। Akal Takht ਮਹਾਨ ਦਾ ਸਰਬ ਆਪਾਂ ਮਾਣ ਉੱਚਾ ਕਰਨ ਲਈ, ਆਪਣੀ ਸੰਸਥਾ ਦਾ ਉੱਚਾ ਕਰਨ ਲਈ ਸਾਰਿਆਂ ਨੇ ਸਾਥ ਦੇਣਾ। ਮੈਂ ਦੋਨੇ ਹੱਥ ਖੜੇ ਕਰਕੇ ਸਾਰੀ ਸੰਗਤ ਨੂੰ, ਮੇਰੀਆਂ ਮਾਤਾਵਾਂ, ਭੈਣਾਂ, ਨੌਜਵਾਨ ਵੀਰਾਂ ਨੂੰ ਬੇਨਤੀ ਕਰਦਾ ਕਿ ਦੋਨੇ ਹੱਥ ਖੜੇ ਕਰਕੇ ਤੁਸੀਂ ਮੇਰੇ ਨਾਰੇ ਦਾ ਜਵਾਬ ਦੇਣਾ ਹੈ ਔਰ ਪੂਰੇ ਜੋਸ਼ ਨਾਲ ਦੇਣਾ ਹੈ। ਝੁੰਦਾ ਸਾਹਿਬ ਔਰ ਜੈਲੀ ਸਾਹਿਬ ਕਹਿ ਰਹੇ ਸੀ ਕਿ ਸਾਨੂੰ ਨਹੀਂ ਪਤਾ ਸੀ ਕਿ ਇਸ ਇਲਾਕੇ 'ਚ, ਬਾਰਡਰ ਦੇ ਹਰਿਆਣਾ ਦੇ ਇਲਾਕੇ 'ਚ ਇੰਨਾ ਪੰਥਕ ਜਜ਼ਬਾ ਹੈ। ਸੋ ਆਪਾਂ ਜਜ਼ਬਾ ਵੀ ਦਿਖਾਉਣਾ ਹੈ। ਇਸ ਕਮੇਟੀ ਸਾਡੇ ਪ੍ਰੋਫੈਸਰ ਸਾਹਿਬ ਔਰ ਸਾਡੇ ਰਖੜਾ ਸਾਹਿਬ ਔਰ ਹੋਰ ਵੀ ਸਾਡੇ ਟੌਹੜਾ ਸਾਹਿਬ ਮੈਂਬਰ ਸਾਹਿਬ ਆਏ ਨੇ, ਸਾਰੇ ਸਤਿਕਾਰਯੋਗ।